ਹਾਂਜੀ, ਦਸ ਪੰਦਰਾਂ ਦਸ ਪੰਦਰਾਂ ਬੰਦਿਆਂ ਨੇ ਕਮੈਂਟ ਇੱਦਾਂ ਦੇ ਕੀਤੇ ਸੀ ਵੀ ਘਰ ਜ਼ਰੂਰੀ ਸੀ, ਘਰ ਲੈ ਲੈਂਦੇ। ਚਲੋ ਉਹਨਾਂ ਨੇ ਤਾਂ ਕੋਈ ਨਾ, ਬਹੁਤ ਕੋਈ ਚੱਕਰ ਨਹੀਂ ਹੈਗਾ, ਵਧੀਆ ਮਾੜਾ ਮੋਟਾ ਹੀ ਚਲੋ ਕਮੈਂਟ ਕੋਈ ਨਾ ਵਧੀਆ ਕੀਤੇ ਆ। ਤੇ ਜਿਹੜੇ ਕਈਆਂ ਨੇ ਕਮੈਂਟ ਬਹੁਤ ਨੈਗੇਟਿਵ ਕੀਤੇ ਸੀ ਵੀ ਇੱਦਾਂ ਉੱਦਾਂ ਹੈ ਨਾ, ਜੋ ਵੀ ਹੈ ਨਾ, ਵੀ ਪਹਿਲੀ ਗੱਲ ਤਾਂ ਇਹ ਆ ਸਾਡੀ ਆਪਣੀ ਲਾਈਫ ਆ, ਜੇ ਤੁਸੀਂ ਕੋਈ ਚੀਜ਼ ਲੈ ਕੇ ਆਉਂਦੇ ਆ ਨਾ, ਤੁਸੀਂ ਸਾਨੂੰ ਪੁੱਛ ਕੇ ਥੋੜ੍ਹਾ ਲੈ ਕੇ ਆਉਂਦੇ ਆ ਹੈ ਨਾ। ਤੇ ਤੁਸੀਂ ਘਰੇ ਕੋਈ ਚੀਜ਼ ਲੈ ਕੇ ਆਉਂਦੇ ਆ ਜਾਂ ਕੁਛ ਵੀ ਲੈ ਕੇ ਆਉਂਦੇ ਆ, ਤੁਸੀਂ ਸਾਨੂੰ ਪੁੱਛ ਕੇ ਥੋੜ੍ਹਾ ਲੈ ਕੇ ਆਉਂਦੇ ਆ। ਵੀ ਜਾਂ ਤੁਸੀਂ ਯਾਰ ਬੰਦੇ ਦੀ ਆਪਣੀ ਲਾਈਫ ਆ, ਠੀਕ ਆ, ਜੋ ਸਾਨੂੰ ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਜ਼ਰੂਰਤ ਸੀ ਜ਼ਿਆਦਾ ਹੈ ਨਾ, ਅਸੀਂ ਉਹ ਲੈ ਲਈ ਆ। ਤੇ ਘਰ ਦੀ ਗੱਲ ਆ, ਕੀ ਪਤਾ ਅਸੀਂ ਘਰ ਲੈ ਆਈ ਹੋਵੇ, ਅਸੀਂ ਤੁਹਾਨੂੰ ਦਿਖਾਈ ਦਈਏ ਥੋੜ੍ਹੇ ਦਿਨਾਂ ਤੱਕ। ਸੋਚਣ ਵਾਲੀ ਗੱਲ ਆ, ਕੀ ਪਤਾ ਮੈਂ ਪਹਿਲੇ ਹੀ ਲਿਆ ਹੋਵੇ ਘਰ, ਜਾਂ ਮੈਂ ਜਗ੍ਹਾ ਲਈ ਹੋਵੇ, ਜਾਂ ਮੈਂ ਕਿਤੇ ਦਸ ਮਰਲੇ ਲਏ ਹੋਣ, ਜਾਂ ਮੈਂ ਉੱਥੇ ਘਰ ਬਣਾਉਂਦਾ ਹੋਵਾਂ, ਜੇ ਮੈਂ ਨਹੀਂ ਸ਼ੋਅ ਕਰਨਾ ਹੋਇਆ ਹਜੇ, ਜਾਂ ਮੈਂ ਸੌ ਗੱਲਾਂ ਬਾਤਾਂ ਆਉਂਦੀਆਂ ਹਨਾ, ਬੰਦੇ ਦੀ ਆਪਣੀ ਲਾਈਫ ਹੁੰਦੀ ਆ ਹਨਾ।
ਸਹੀ ਗੱਲ ਆ।
ਸੋ ਬਾਕੀ ਹਾਂ, ਹਰੇਕ ਚੀਜ਼ ਟਾਈਮ ਦੇ ਹਿਸਾਬ ਨਾਲ ਚੰਗੀ ਲੱਗਦੀ ਆ, ਅਸੀਂ ਆਪਣੇ ਟਾਈਮ ਦੇ ਹਿਸਾਬ ਨਾਲ ਚੱਲਦੇ ਪਏ ਆ, ਠੀਕ ਨਹੀਂ।
ਹਰ ਇੱਕ ਵੀ ਜ਼ਰੂਰੀ ਨਹੀਂ ਗੱਲ ਹੁੰਦੀ ਕਿ ਹਰ ਇੱਕ, ਹਾਂ। ਸਾਨੂੰ ਕਿਤੇ ਆਉਣਾ ਜਾਣਾ ਪੈਂਦਾ ਆ, ਕੋਈ ਬਿਮਾਰ ਹੋ ਜਾਂਦਾ ਹੈ, ਫਿਰ ਇਸ ਕਰਕੇ ਗੱਡੀ ਵੀ ਜਾਣਾ।
ਸਾਡਾ ਛੋਟਾ ਮੁੰਡਾ ਆ, ਅਸੀਂ ਚਾਰ ਪੰਜ ਵਾਰੀ ਸਾਨੂੰ ਪਤਾ ਜੀ ਕਿੱਦਾਂ ਅ- ਠੰਡ ਦੇ ਵਿੱਚ ਗਏ ਸੀ, ਠੀਕ ਹੈ ਨਾ।
ਹੂੰ।
ਗੱਡੀ ਸਾਡੇ ਕੋਲ ਨਾਲੇ ਪਹਿਲਾਂ ਵੀ ਸੀਗੀ, ਅੱਜ ਤੋਂ ਦੋ ਸਾਲ ਪਹਿਲਾਂ ਮੇਰੇ ਤੋਂ ਮਰੂਤੀ ਸੀਗੀ, ਉਦੋਂ ਵੀ ਕਿਹੜਾ ਘਰ ਸੀਗਾ, ਉਦੋਂ ਵੀ ਤਾਂ ਸੀਗੀ ਆ ਮਰੂਤੀ, ਠੀਕ ਹੈ ਨਾ। ਘਰ ਨਾਲੇ ਦੋ ਚਾਰ ਲੱਖ ਦਾ ਨਹੀਂ ਬਣ ਜਾਂਦਾ ਘਰ, ਪੰਜ ਲੱਖ ਦਾ ਨਹੀਂ ਬਣ ਜਾਣਾ, ਪੰਜ ਲੱਖ ਦੀ ਜਗ੍ਹਾ ਵੀ ਨਹੀਂ ਮਿਲਦੀ।
ਸਹੀ ਗੱਲ ਆ।
ਤੇ ਬਾਕੀ
ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ, ਅਸੀਂ ਉਹੀ ਚੀਜ਼ ਲਵਾਂਗੇ, ਬਾਕੀ ਜੋ ਤੁਸੀਂ ਮਰਜ਼ੀ ਕਹੀ ਜਾਓ।
ਇੱਕ ਕੁੜੀ ਨੇ ਕਮੈਂਟ ਕੀਤਾ, ਕਹਿੰਦੀ ਵੀ ਬਹੁਤ ਵਧੀਆ ਵੀਰੇ, ਤੁਸੀਂ ਇੰਨਾ ਸਮਾਨ ਬਣਾ ਲਿਆ ਘਰ ਦਾ ਤੇ ਗੱਡੀ ਵੀ ਲੈ ਲਈ ਆ, ਤੁਸੀਂ ਹੁਣ ਘਰ ਵੀ ਲੈ ਲਓਗੇ ਬਹੁਤ ਜਲਦੀ। ਦੀਦੀ ਬਹੁਤ ਧੰਨਵਾਦ ਤੁਹਾਡਾ, ਬਹੁਤ ਪਿਆਰਾ ਕਮੈਂਟ ਸੀਗਾ, ਇੱਦਾਂ ਵਧੀਆ ਵੀ ਲੱਗਦਾ ਯਾਰ, ਤੁਸੀਂ ਬੰਦੇ ਨੂੰ ਵਧੀਆ ਕਹੋ ਯਾਰ ਹਨਾ। ਇੱਕ ਕੁੜੀ ਦਾ ਕਮੈਂਟ ਆਇਆ ਸੀ, ਕਹਿੰਦੇ ਘਰ ਬਣਾਉਣ ਦੇ ਕਮੈਂਟ ਆ ਰਹੇ ਆ, ਬਟ ਇਹ ਸੋਚੋ ਘਰ ਬਣਾਉਣ ਨੂੰ ਅੱਜ ਦੇ ਟਾਈਮ 'ਚ ਬਹੁਤ ਪੈਸੇ ਚਾਹੀਦੇ, ਦਸ ਵੀਹ ਲੱਖ 'ਚ ਨੋਰਮਲ ਘਰ ਤਿਆਰ ਹੁੰਦਾ, ਠੀਕ ਆ। ਗੱਡੀ ਤਾਂ ਉਹਨਾਂ ਨੇ ਇੱਕ ਦੋ ਲੱਖ ਦੀ ਲਈ ਹੋਊਗੀ ਤੇ ਚੀਜ਼ ਸਸਤੀ ਉਹੀ ਲੈਣਗੇ, ਘਰ ਹੌਲੀ ਹੌਲੀ ਬਣ ਬਣੂਗਾ। ਦੀਦੀ ਧੰਨਵਾਦ, ਬਹੁਤ ਹੀ ਪਿਆਰਾ ਕਮੈਂਟ, ਦਿਲ ਤੇ ਲੱਗਣ ਵਾਲਾ ਕਮੈਂਟ ਆ, ਆਪਣੇ ਕੋਲੋਂ ਨਹੀਂ ਕਹਿੰਦੇ ਆ, ਦੇਖ ਲਓ ਆਹ ਦੇਖੋ।
Thank you so much.
ਤੇ ਥੋੜ੍ਹਾ ਜਿਹਾ ਯਾਰ ਮਾੜਾ ਮੋਟਾ ਸੋਚ ਸਮਝ ਕੇ ਕਰਿਆ ਕਰੋ ਗੱਲਬਾਤ, ਕਮੈਂਟ ਆਇਆ ਨਾ, ਇਹ ਸੋਚ ਸੋਚਣੀ ਹੁੰਦੀ ਆ, ਠੀਕ ਆ ਨਾ। ਗੱਡੀ ਤਾਂ ਚਾਰ ਪੰਜ ਲੱਖ ਦੀ ਆ ਤੇ ਘਰ ਕਿੰਨੇ ਦਾ ਆ? ਪੰਜ ਲੱਖ ਦੀ ਗੱਡੀ ਲਈ ਉਹ ਆਪਾਂ, ਠੀਕ ਆ, ਤੇ ਘਰ ਵੀਹ ਲੱਖ ਦਾ ਬਣਨਾ, ਤੇ ਘਰ ਵੀ ਲੈ ਹੀ ਲਊਂਗਾ ਮੈਂ ਹੌਲੀ ਹੌਲੀ। ਤੇ ਨਾਲੇ ਮੈਂ ਕਿਹੜਾ ਤੁਹਾਡੇ ਤੋਂ ਮੰਗਣ ਦਿਆ, ਜਾਂ ਤੂੰ ਜਿਹੜਾ ਨੇ ਗਲਤ ਕਮੈਂਟ ਕੀਤੇ ਮੈਂ ਤੁਹਾਨੂੰ ਕਹਿਣ ਦਿਆ ਮੈਨੂੰ ਪੈਸੇ ਦਿਓ, ਗੱਡੀ ਮੈਂ ਲਈ ਆਪਣੇ ਪੈਸਿਆਂ ਦੀ ਲਈ ਆ, ਤੁਹਾਡੇ ਤੋਂ ਤਾਂ ਨਹੀਂ ਮੰਗ ਕੇ ਲਈ। ਸੋਚ ਸਮਝ ਕੇ ਬੋਲਿਆ ਕਰੋ, ਠੀਕ ਆ ਨਾ। ਬਾਕੀ ਐ ਮੈਂ ਪਰਵਾਹ ਨਹੀਂ ਕਰਦਾ, ਮੇਰਾ ਜਵਾਬ ਦੇਣਾ ਬਣਦਾ ਸੀ ਮੈਂ ਤਾਂ ਦਿੱਤਾ, ਨਹੀਂ ਤਾਂ ਮੈਂ ਫੁੱਦੂ ਕਮੈਂਟਾਂ ਦਾ ਰਿਪਲਾਈ ਨਹੀਂ ਦਿੰਦਾ। ਆ ਇੰਨੇ ਕਮੈਂਟ ਆ ਦੇਖੋ, ਇੱਕ ਗੱਲ ਤੁਹਾਨੂੰ ਮੈਂ ਦੱਸਦਾ, ਜਿਹੜੀਆਂ ਲੀਰਾ ਗਲਤ ਕਮੈਂਟ ਕਰਦੀਆਂ ਆ, ਤੁਸੀਂ ਕੁਛ ਨਹੀਂ ਹੈਗੇ ਇੰਨੇ ਕਮੈਂਟਾਂ ਮੂਹਰੇ, ਤੁਹਾਡੇ ਦੋ ਕਮੈਂਟ ਹੁੰਦੇ ਆ ਤੇ ਆ ਇੰਨੇ ਕਮੈਂਟ ਤੁਸੀਂ ਅੰਦਰੋਂ ਅੰਦਰ ਸੜਦੇ ਵੀ ਆ। ਦੇਖੋ ਆ ਕਮੈਂਟ ਆ, ਕਮੈਂਟ ਰਿਪਲਾਈ ਕੀਤੇ ਹੋਏ, ਵਧੀਆ ਕਮੈਂਟ ਆ ਇਹ, ਇਹ ਗੰਦ ਨਹੀਂ ਹੋਏ ਇਹ, ਆਹ ਦੇ ਆਹ ਦੇ ਆਹ ਦੇ ਇੰਨੇ ਕਮੈਂਟ ਦੇਖ ਕੇ ਤੁਸੀਂ ਸੜਦੇ ਆ ਨਾ, ਓਏ ਹੋਏ, ਇਹ ਵੀ ਆਪਣੇ ਹੀ ਹੁੰਦੇ ਆ, ਕੋਈ ਬਗਾਨੇ ਨਹੀਂ ਉਹ। ਮੈਨੂੰ ਤਾਂ ਬਹੁਤ ਮਜ਼ਾ ਆਉਂਦਾ, ਚਿੱਲ ਕਰੀਦਾ ਚਿੱਲ।
Chill enjoy.
Comment ਕੱਲ੍ਹ ਦੇ ਬਲੌਗ 'ਚ ਅੱਠ ਸੌ ਛੱਬੀ ਆ, ਪੰਜ ਕਮੈਂਟ ਗਲਤ ਸੀ, ਬਾਕੀ ਅੱਠ ਸੌ ਛੱਬੀ ਕਮੈਂਟ, ਤੁਸੀਂ ਤਾਂ ਕੁਝ ਵੀ ਨਹੀਂ ਹੈਗੇ ਉਹਨਾਂ ਮੂਹਰੇ। ਪਿਆਰ ਕਰਨ ਵਾਲੀ ਦੁਨੀਆ ਬਹੁਤ ਆ, ਠੀਕ ਹੈ ਨਾ? ਸਮਝ ਲੱਗੀ? ਇੱਕ ਹੋਰ ਆ ਕੁੜੀ ਆ, ਪਤਾ ਨਹੀਂ ਹੁਣ ਤੈਨੂੰ ਤਾਂ ਮੈਨੂੰ ਲੱਗਦਾ ਹੁਣ ਕੀ ਤੈਨੂੰ ਮੈਂ ਕਵਾਂ, ਇਹਦੀ ਆਈਡੀ ਮੈਨੂੰ ਯਾਦ ਭੁੱਲ ਗਈ, ਪਤਾ ਨਹੀਂ ਕੀ ਸੀ ਯਾਰ, ਮੇਰੇ ਦਿਮਾਗ 'ਚ ਘੁੰਮਣ ਡਈ ਆ ਯਾਰ।
ਮਨਜੀਤ ਤਾਂ ਨਹੀਂ?
ਨਹੀਂ ਨਹੀਂ, ਇੱਕ ਕੁੜੀ ਦੀ ਆਈਡੀ ਸੀ, ਮੈਨੂੰ ਮੇਰੇ ਦਿਮਾਗ 'ਚ ਹੀ ਆਉਂਦੀ ਆ ਉਹ, ਉਹਦੇ ਡੇਲੀ ਡਿੰਪਲ ਡੁੰਪਲ ਕੁਛ ਆਈਡੀ ਆ ਉਹਦੀ।
ਅੱਛਾ, ਹਾਂ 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 ਹਾਂ, ਡਿੰਪਲ।
ਹਾਂ, ਉਹਨੂੰ ਭੋਰਾ ਨਹੀਂ ਅਕਲ, ਪਤਾ ਨਹੀਂ ਘਰਦਿਆਂ ਨੇ ਕਦਾ ਘਰੋਂ ਕੱਢੀ ਹੋਈ ਆ ਉਹ, ਪਤਾ ਨਹੀਂ ਮੈਨੂੰ ਤਾਂ ਉਹਨੂੰ ਅਕਲ ਹੀ ਨਹੀਂ ਹੈਗੀ। ਇੱਕ ਉਹਨੇ ਸਾਡੇ ਬਲੌਗ ਵੀ ਦੇਖਣੇ ਆ, ਇੱਕ ਸੜਨਾ ਵੀ ਆ, ਪੂਰੀ ਸੜਦੀ ਆ। ਤੈਨੂੰ ਰੋਜ਼ ਸਾੜੀਦਾ ਅਸੀਂ, ਰੋਜ਼ ਸੜ, ਤੈਨੂੰ ਅੱਜ ਫੇਰ ਸਾੜਾਂਗੇ। ਅੱਜ ਇੱਕ ਮੰਮੀ ਨੂੰ ਖਾਰਾ ਜਿਹਾ ਗਿਫਟ ਦੇਣਾ ਮੈਂ ਹੁਣ, ਉਹ ਵੀ ਉਹ ਵੀ ਕਹਿ ਦਿਓ ਵੀ ਘਰ ਜ਼ਰੂਰੀ ਸੀ, ਮੰਮੀ ਨੂੰ ਇੰਨਾ ਮਹਿੰਗਾ ਗਿਫਟ ਨਹੀਂ ਦੇਣਾ ਸੀ ਤੁਸੀਂ। ਉਹ ਵੀ ਮੈਂ ਦੇਣ ਲੱਗਾ ਅੱਜ, ਅੱਜ ਦੇ ਬਲੌਗ 'ਚ ਦੇਣਾ ਮੈਂ, ਠੀਕ ਆ?
ਮੈਨੂੰ ਤਾਂ ਗੱਲਾਂ ਸੁਣ ਸੁਣ ਕੇ ਹਾਸਾ ਆਈ ਜਾਂਦਾ, ਲੋਕੀ ਕਿੱਦਾਂ ਦੇ ਆ ਨਾ।
ਮੈਂ ਕੀ ਕਹਿਣਾ ਆ, ਚੱਲ ਹੁਣ। ਇੱਕ ਕਮੈਂਟ ਆਇਆ ਸੀ ਵੀ ਜਨਾਨੀ ਦੇ ਸਿਰ ਤੋਂ ਖਾਈ ਜਾਂਦਾ ਆ। ਮੈਂ ਭਰਾਵਾ ਆਪਣੀ ਜਨਾਨੀ ਦੇ ਸਿਰ ਤੋਂ ਖਾਂਦਾ, ਮੈਂ ਤੇਰੀ ਜਨਾਨੀ ਸਿਰ ਤੋਂ ਥੋੜ੍ਹਾ ਖਾਂਦਾ, ਜਾਂ ਮੈਂ ਤੇਰੇ ਘਰ ਵਾਲੀ ਦੇ ਸਿਰ ਤੋਂ ਖਾਂਦਾ, ਜਾਂ ਮੈਂ ਤੇਰੀ, ਹੁਣ ਮੈਂ ਕੀ ਕਵਾਂ, ਮੈਨੂੰ ਚੰਗਾ ਨਹੀਂ ਲੱਗਦਾ ਬੋਲਣਾ। ਮੈਂ ਬਹੁਤ ਸੋਚ ਸਮਝ ਕੇ ਮੇਰੀ, ਕਿਉਂਕਿ ਫੈਮਿਲੀ ਬਹੁਤ ਵੱਡੀ ਆ, ਜਨਾਨੀ ਸਿਰ ਤੋਂ, ਜਨਾਨੀਆਂ ਭਰਾਵਾ ਮੇਰੇ ਘਰ ਦੀਆਂ, ਮੇਰੀ ਘਰ ਦੀ ਆ ਉਹ ਮੇਰੀ, ਉਹ ਮੇਰੀ ਮਾਂ ਆ, ਮੈਂ ਇਹਨਾਂ ਦੇ ਸਿਰ ਤੋਂ ਖਾਂਦਾ, ਮੈਂ ਤੁਹਾਡੇ ਸਿਰ ਤੋਂ ਤਾਂ ਨਹੀਂ ਖਾਂਦਾ। ਮੈਂ ਤੁਹਾਡੇ ਘਰੇ ਆ ਕੇ ਤਾਂ ਨਹੀਂ ਬੈਠਾ, ਜਾਂ ਮੈਂ ਤੁਹਾਡੇ ਘਰੇ ਤਾਂ ਨਹੀਂ ਸੌਂ ਜਾਂਦਾ ਆ ਕੇ ਵੀ ਹਾਂ ਵੀ ਮੈਨੂੰ ਖਾਣ ਨੂੰ ਦੇ ਦਿਓ।
ਤਾਂ ਜੇ ਸਾਡੇ ਸਿਰ ਤੋਂ ਖਾਂਦਾ, ਅਸੀਂ ਕਿਹੜਾ ਨਾਚ ਪੁਣਾ ਕਰਦੇ ਆ।
ਆਹੋ, ਆਪਣਾ ਵਧੀਆ ਕਰੀਦਾ, ਆਪਣਾ ਵਧੀਆ ਖਾਈਦਾ, ਠੀਕ ਆ ਨਾ? ਸਾਨੂੰ ਦੁਨੀਆ ਦੁਨੀਆ ਜਿੱਤਦੇ ਪਏ ਦੁਨੀਆ, ਠੀਕ ਆ ਨਾ? ਪਿਆਰ ਆ, ਪਿਆਰ ਸਾਡਾ। ਨੌ ਸੌ ਕਮੈਂਟ ਆ, ਪਿਆਰ ਆ। ਤੇ ਕੱਲ੍ਹ ਦੇ ਬਲੌਗ ਨੂੰ ਵਿਊ ਕਿੰਨੇ ਸੀ? ਇੱਕ ਮਿੰਟ, ਅਤੇ ਹੁਣੇ ਆ ਵਿਊ, ਰੱਬ ਭਲਾ ਕਰੇ। ਹਾਂ, ਚਾਲੀ ਹਜ਼ਾਰ ਵਿਊ ਆ ਬਲੌਗ ਨੂੰ, ਚਾਲੀ ਕੇ ਵਿਊ ਆ, ਚਾਲੀ ਕੇ ਵਿਊ। ਸਾਨੂੰ ਦੇਖਣ ਵਾਲੇ ਬੰਦੇ ਚਾਲੀ ਹਜ਼ਾਰ ਬੰਦੇ ਨੇ ਸਾਡਾ ਬਲੌਗ ਵੇਖਿਆ ਕੱਲ੍ਹ ਵਾਲਾ। ਹਜੇ ਬਲੌਗ ਪਾਏ ਨੂੰ ਚੌਵੀ ਘੰਟੇ ਨਹੀਂ ਹੋਏ ਤੇ ਚਾਲੀ ਹਜ਼ਾਰ ਵਿਊ ਆ। ਤੇ ਚਾਲੀ ਹਜ਼ਾਰ ਵਿਊਆਂ 'ਚ ਮੈਂ ਦਸ ਜਣਿਆਂ ਨੂੰ ਥੋੜ੍ਹਾ ਦੇਖੂੰਗਾ, ਉਨਤਾਲੀ ਹਜ਼ਾਰ ਚਾਰ ਸੌ ਬੰਦੇ ਨੂੰ ਦੇਖੂੰਗਾ ਮੈਂ, ਜਾਂ ਛੇ ਸੌ ਬੰਦੇ ਨੂੰ ਤਾਂ ਨਹੀਂ ਦੇਖੂੰਗਾ ਮੈਂ, ਜਾਂ ਚਾਰ ਸੌ ਬੰਦੇ ਨੂੰ ਨਹੀਂ ਦੇਖੂੰਗਾ। ਜੇ ਉਨਤਾਲੀ ਹਜ਼ਾਰ ਛੇ ਸੌ ਬੰਦੇ ਨੂੰ ਵੇਖਾਂ ਤਾਂ ਮੈਂ, ਤੇ ਜਾਂ ਮੈਂ ਉਨਤਾਲੀ ਹਜ਼ਾਰ ਬੰਦਾ ਨਹੀਂ ਛੱਡਣ ਲੱਗਾ ਮੈਂ ਚਾਰ ਸੌ ਬੰਦੇ ਕਰਕੇ, ਠੀਕ ਆ ਨਾ? ਸੋ ਕੀ ਦੱਸਾਂ ਹੁਣ ਮੈਂ ਤੁਹਾਨੂੰ, ਚਲੋ ਚੱਲ।
ਛੱਡੋ, ਦਫਾ ਕਰੋ।
ਬਾਕੀ ਅੱਜ ਜਿਹੜਾ ਮੰਮੀ ਨੂੰ ਗਿਫਟ ਦੇਣਾ ਆ, ਮੈਂ ਕਿਹਾ ਤੁਸੀਂ ਵੀ ਖੁਸ਼ ਹੋਵੋਗੇ ਦੇਖੇ, ਅਸੀਂ ਤਾਂ ਖੁਸ਼ ਹੋਏ ਹੋਏ ਆ, ਮੰਮੀ ਵੀ ਹੋਊਗੀ ਦੇਖੇ। ਅੱਜ ਮੰਮੀ ਨੂੰ ਗਿਫਟ ਕਰ ਦੇਣਾ ਆ,
ਪਰ ਮੰਮਾ ਨੂੰ ਪਤਾ ਨਹੀਂ ਆ।
ਮੰਮੀ ਨੂੰ ਸੋਨੇ ਨਾਲ ਭਰਪੂਰ ਕਰ ਦੇਣਾ ਆਪਾਂ ਅੱਜ। ਮੰਮੀ ਦਾ ਜਿਹੜਾ ਸੀਗਾ ਸ਼ੌਂਕ ਸੀ, ਤੇ ਅੱਜ ਮੰਮੀ ਦਾ ਸ਼ੌਂਕ ਪੂਰਾ ਕਰ ਦੇਣਾ। ਮੰਮੀ ਸਾਡੀ ਕਹਿੰਦੀ ਹੁੰਦੀ ਇੱਦਾਂ ਉੱਦਾਂ ਹਨਾ, ਤੇ ਅੱਜ ਮੰਮੀ ਨੂੰ ਗਿਫਟ ਦੇਣਾ ਆਪਾਂ ਸੋਨੇ ਦਾ, ਕੋਈ ਸੋਨੇ ਦੀ ਚੀਜ਼ ਬਣਾਈ ਮੰਮੀ ਲਈ, ਉਹ ਆਪਾਂ ਮੰਮੀ ਨੂੰ ਅੱਜ ਗਿਫਟ ਕਰਨੀ ਆ।
ਆਹੋ।
ਤੇ ਮੰਮੀ ਵੀ ਇਸ ਚੀਜ਼ ਦੀ ਵੇਟ ਕਰਦੀ ਪਈ ਆ।
ਪਰ ਇਹ ਨਹੀਂ ਦੱਸਿਆ ਕਿ ਕਿਹੜੀ ਚੀਜ਼ ਬਣਾਈ ਆ।
ਇਹ ਨਹੀਂ ਦੱਸਿਆ ਕਿਹੜੀ ਚੀਜ਼ ਬਣਾਈ ਆ, ਮਤਲਬ ਵੀ ਸੋਨੇ ਦੀ ਚੀਜ਼ ਆ, ਕੀ ਹੋ ਸਕਦੀ ਆ? ਮੰਮੀ ਵੀ ਐਕਸਾਈਟਡ ਐਕਸਾਈਟਡ ਐਕਸਾਈਟਮੈਂਟ ਜੋ ਵੀ ਆ, ਇੰਗਲਿਸ਼ ਆਪਣੀ ਵਧੀਆ ਹੀ ਆ।
ਅੱਛਾ।
ਤੇ ਅੱਜ ਮੰਮੀ ਨੂੰ ਆਪਾਂ ਦਿੰਦੇ ਆ, ਦੇਖਾਂਗੇ ਮੰਮੀ ਦਾ ਰਿਐਕਸ਼ਨ ਕੀ ਆ। ਸੋ ਬਲੌਗ ਨਾਲ ਬਣੇ ਰਹੋ, ਕਰਦੇ ਆ ਗੱਲਬਾਤ। ਲਵ you all. ਜਿਹੜੇ ਗਲਤ ਬੋਲਦੇ ਉਹਨਾਂ ਨੂੰ ਤੁਸੀਂ ਜਵਾਬ ਦੇ ਹੀ ਦਿੰਦੇ ਆ।
ਮੈਂ ਦੇਖਿਆ ਸੀ ਇੱਕ ਕਮੈਂਟ ਆਇਆ ਸੀ ਗਲਤ, ਉਹਦੇ ਥੱਲੇ ਵੀਹ ਜਣਿਆਂ ਨੇ ਕੁੜੀ ਨੂੰ ਗ- ਮਤਲਬ ਰਿਪਲਾਈ ਦਿੱਤਾ ਸੀ।
ਹੂੰ
ਸੋ ਬਹੁਤ ਵਧੀਆ ਲੱਗਦਾ ਆ, ਤੁਸੀਂ ਵੀ ਰਿਪਲਾਈ ਦੇਈ ਜਾਂਦੇ, ਆਪਾਂ ਵੀ ਦੇਈ ਜਾਂਦੇ ਹੋ। ਤੇ ਬਾਕੀ ਲਵ you all, ਬਣੇ ਰਹੋ ਬਲੌਗ ਦੇ ਨਾਲ, ਕਰਦੇ ਹਾਂ ਗੱਲਬਾਤ। ਸਰਕਾਰ ਗੰਭੀਰ, ਮੈਂ ਖੁਦ ਚੱਲੇਗਾ ਤੁਹਾਡੇ ਨਾਲ ਜਾਂਚ ਕਰਨ, ਸੁਖਬੀਰ ਸਿੰਘ ਬਾਦਲ। ਭਾਰਤ ਨੇਤਾ ਨਿਤੇਸ਼ ਰਾਣੀ ਨੇ ਕਿਹਾ, ਮਸਜਿਦਾਂ ਅੰਦਰ ਜਾ ਕੇ ਚੁਣ ਚੁਣ ਕੇ ਮਾਰਾਂਗੇ। ਓਏ ਤੇਰੀ ਸਰਹੰਦ ਪਰੂ।
ਕਰਕੇ ਹੁਣ ਤੁਸੀਂ ਕੀ ਕਰਦੇ?
ਮੈਂ ਕੁਛ ਨਹੀਂ।
ਓਕੇ।
ਉਹਦਾ ਬਾਹਰ ਖਲਾਰਾ ਜਿਹਾ।
ਉਹ ਜਿਹੜਾ ਫੋਨ 'ਚ ਨਾ ਉਹ ਮੈਨੂੰ ਜ਼ਿਆਦਾ ਉਹ ਲੱਗਦਾ ਹੈ, ਇਸ ਕਰਕੇ ਮੈਂ ਉਹ ਫੋਨ ਵਿਕਰਮ ਨੂੰ ਫੜਾਤਾ, ਇਹ ਫੋਨ ਵੀਡੀਓ ਬਣਾਉਣ ਲੱਗ ਗਈ। ਤੇ ਮੰਮਾ ਦੇਖਿਓ ਮਾੜਾ ਜਿਹਾ ਆਹ।
ਹਾਂ ਹਾਂ ਪਾਤਾ ਇਹ ਚ ਕੁਛ?
ਸਾਗ ਓਦਾਂ ਨਾ ਵੈਸੇ ਹੁਣ ਮੈਂ ਸਿੱਖਣਾ ਬਣਾਉਣਾ।
ਪਾਓ ਫਿਰ ਚ ਲਿਆ ਮੈਂ ਇੱਧਰ ਨੂੰ ਹੋ।
ਕੀ? ਅੱਛਾ, ਤੁਸੀਂ ਰੋਟੀ ਖਾਣੀ ਆ ਵਿਕਰਮ?
ਇੱਧਰ ਚੱਕੀ ਮਾੜੀ।
ਤੁਸੀਂ ਰੋਟੀ ਖਾਣੀ?
ਜੈਸ ਖਾਣੀ ਹੈ ਜੀ ਮੈਂ ਰੋਟੀ।
ਠੀਕ ਆ, ਮੈਨੂੰ ਲੱਗਾ ਸੀ ਨਹੀਂ ਖਾਣੀ ਤੁਸੀਂ। ਤੁਸੀਂ ਕੁਛ ਬੋਲੋ।
ਹਾਂਜੀ ਜੀ।
ਲੈ, ਹਾਂਜੀ ਜੀ।
ਹਾਂਜੀ ਹਾਂਜੀ, ਇੱਧਰੋਂ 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 ਬਣਾਇਆ ਕਰੋ ਵੀਡੀਓ, ਇੱਧਰ ਸਾਫ ਆਉਂਦੀ ਆ।
ਓਕੇ।
ਹਾਂਜੀ, ਆਪਣੇ ਥੋੜੇ ਜੇ
ਕੰਮ
ਕੰਮ ਨਹੀਂ, ਕਮੈਂਟਾਂ ਦੀ ਗੱਲ ਕਰਨ ਲੱਗਾ ਮੈਂ। ਇੱਕ ਦੋ ਕਮੈਂਟ ਤੁਹਾਨੂੰ, ਇੱਕ ਇੱਕ ਮਿੰਟ, ਇੱਕ ਮਿੰਟ ਕੱਢ ਲਵਾਂ, ਇੱਕ ਮਿੰਟ। ਅੰਨੀ ਲੋਕਾਂ ਦੀ ਗੰਦੀ ਸੋਚ ਆ ਯਾਰ, ਮੈਂ ਕਿਹਾ ਔਖਾ ਤੁਹਾਡਾ।
ਔਖਾ।
ਇੱਕ ਨਾ ਕੁੜੀ ਆ,
ਹੂੰ ਹੂੰ
ਕਹਿਣ ਲੱਗੀ ਕੱਲ, ਕਹਿੰਦੀ ਇੱਥੇ ਇੱਕ ਹੁਣ ਕੱਢ ਲੈਂਦੇ ਮੈਨੂੰ ਆਹ ਦੇ,
ਓਕੇ।
ਬੋਲਦੀ ਬੜੀ ਆ।
ਕਹਿੰਦੀ ਗੱਡੀ ਤਾਂ ਲੈ ਲਈ, ਮੰਮੀ ਦਾ ਸੂਟ ਵੀ ਚੇਂਜ ਕਰਾ ਦਿਓ, ਪਹਿਲਾ ਹੁੰਦਾ ਪੀਲਾ ਹੀ ਹੁੰਦਾ ਸੂਟ। ਨਹੀਂ, ਇੱਕ ਗੱਲ ਸੋਚਣ ਵਾਲੀ ਹੋਵੇ, ਸਾਡਾ ਸਾਡੀ ਫੈਮਿਲੀ ਆ, ਸਾਡਾ ਘਰ ਆ, ਅਸੀਂ ਜੋ ਮਰਜ਼ੀ ਕਰੀਏ, ਅਸੀਂ ਜਿਹੜਾ ਮਰਜ਼ੀ ਸੂਟ ਮੰਮੀ ਨੂੰ ਪਵਾਈਏ, ਮੰਮੀ ਪਾਵੇ ਜਾਂ ਨਾ ਪਾਵੇ, ਤੁਹਾਨੂੰ ਕੀ ਮਤਲਬ? ਤੇਰਾ ਕਮੈਂਟ, ਇਹਦਾ ਨਾਮ ਹੈਗਾ ਆ ਨਵਰੂਪ ਸਿੰਘ ਆਈਡੀ ਆ, ਤੇ ਇਹਦੇ ਜਿੰਨੀ ਇਹਦੇ ਕਮੈਂਟ ਜਿੰਨੀ ਇਹਦੇ ਵੀ ਆਏ ਆ ਨਾ, ਆਹੀ ਕੁਛ ਹੁੰਦਾ ਆ, ਠੀਕ ਆ। ਤੇ ਤੈਨੂੰ ਕੀ ਮਤਲਬ ਆ? ਜੇ ਤੈਨੂੰ ਨਹੀਂ ਪਸੰਦ ਤੂੰ ਨਾ ਦੇਖ, ਠੀਕ ਆ ਨਾ। ਤੇ ਸੂਟ ਤੇਰੇ ਘਰੋਂ ਮੰਗ ਕੇ ਪਾਉਂਦੇ ਆ, ਆਪਣੇ ਪਵਾਈ ਦੇ ਆ, ਠੀਕ ਆ, ਜਿੱਦਾਂ ਦੇ ਮਰਜ਼ੀ ਪਾਈ ਦੇ ਆ, ਠੀਕ ਆ। ਥੋੜਾ ਜਿਹਾ ਹਿਸਾਬ ਨਾਲ ਬੋਲਿਆ ਕਰ। ਇੱਕ ਕਮੈਂਟ ਹੋਰ ਸੀਗਾ, ਬਾਕੀ ਤਾਂ ਬਹੁਤ ਵਧੀਆ ਕਮੈਂਟ ਆ, ਦੇਖੋ ਤੁਸੀਂ ਦੇਖ ਸਕਦੇ ਹੋ।
ਕਮੈਂਟ 'ਚ ਦੇਖ ਲਿਓ ਬਾਕੀ comment.
ਅੱਠ ਸੌ ਕਮੈਂਟ ਆ ਕੱਲ ਤੇ ਨੌ ਸੌ, ਤੇ ਇੱਕ ਇੱਕ ਦੋ ਕਮੈਂਟ ਹੀ ਗਲਤ ਆਏ ਸੀ, ਉਹਨਾਂ ਨੂੰ ਜਵਾਬ ਮੈਂ ਦੇਣਾ ਵੀ ਆ ਹੁਣ। ਬਾਕੀ ਅੱਜ ਇੱਕ ਦੀ ਦਾ ਕਮੈਂਟ ਸੀ, ਅੱਜ ਕੱਲ ਹਰ ਚੀਜ਼ ਜ਼ਰੂਰੀ ਆ, ਚਾਹੇ ਉਹ ਗੱਡੀ ਹੋਵੇ ਤੇ ਚਾਹੇ ਕੁਝ ਵੀ ਹੋਵੇ। I am so happy ਤੁਸੀਂ ਇੱਕ ਹੋਰ ਚੀਜ਼ ਬਣਾ ਲਈ, thank you so much ਦੀਦੀ ਜੀ, ਤੁਹਾਡਾ ਧੰਨਵਾਦ, thank you so ਮੱਚ ਦੀਦੀ ਜੀ।
God bless you.
ਤੇ ਇੱਕ ਸੀਗਾ ਇੱਕ ਇੱਕ ਕਮੈਂਟ ਸੀ ਯਾਰ, ਕਿੱਥੇ ਗਿਆ ਉਹ ਨਾ ਕਮੈਂਟ ਇਹਦੇ ਚੋਂ ਨਿਕਲਣਾ ਹੁਣ। ਇੱਕ ਮਿੰਟ, ਇੱਕ ਮਿੰਟ ਪੌਜ਼ ਕਰੋ ਵੀਡੀਓ।
ਵੈਸ਼ਨੋ ਦੇਵੀ ਭਰ ਭਵਨ ਰਾਸਤੇ ਤੇ ਜ਼ਮੀਨੀ ਖਿਸਕੀ, ਦੋ ਮਹਿਲਾ ਸ਼ਰਧਾਲੂਆਂ ਦੀ ਮੌਤ। ਓ ਮਾਈ ਗੋਡ। ਨੋਇਡਾ 'ਚ ਗਰਭਵਤੀ ਔਰਤ ਨਾਲ ਚੱਲਦੀ ਕਾਰ ਮਸੋ ਮਾਈ ਗੋਡ, ਇਹ ਨਹੀਂ ਪੜ ਸਕਦਾ। ਹਾਂਜੀ ਹਾਂਜੀ।
ਜੱਗ ਬਾਣੀ।
ਅਸੀਂ ਤਾਂ ਕੰਧਾਂ ਤੇ ਪੇਂਟ ਕੀਤਾ ਸੀ ਕਮਲ ਨੂੰ, ਇਹ ਲੋਕਾਂ ਦੇ ਦਿਲ 'ਚ ਖਿੜ ਗਿਆ। ਮੋਦੀ ਹੋ ਤੁਹਾਡੀ ਭੈਣ। ਮੋਦੀ ਕਹਿੰਦਾ ਅਸੀਂ ਤਾਂ ਕੰਧਾਂ ਤੇ ਪੇਂਟ ਕੀਤਾ ਸੀ ਫੁੱਲ ਨੂੰ, ਇਹ ਤਾਂ ਲੋਕਾਂ ਦੇ ਦਿਲਾਂ 'ਚ ਖਿੜ ਗਿਆ, ਜਿੱਤ ਗਿਆ ਨਾ ਉਧਰਲੇ ਪਾਸੇ। ਮੋਦੀ ਨੂੰ ਗੱਲਾਂ ਹੁੰਦੀਆਂ ਹੁਣ। ਮੋਦੀ ਦਿਲਾਂ 'ਚ ਖਿੜ ਗਿਆ ਮੰਮੀ।
ਮੰਮਾ ਉਧਰ ਖੁਸ਼ ਹੋਈ ਜਾਂਦੇ।
ਕਾਲੇ ਜਾਦੂਆਂ ਤੋਂ ਬਚ ਕੇ, ਅੰਧ ਵਿਸ਼ਵਾਸ ਤੇ ਮੱਕੜ ਜਾਲ 'ਚ ਫਸਿਆ ਸਮਾਜ। ਸਹੀ ਗੱਲ ਹੈ ਭੈਣੇ। ਇੱਕ ਲੰਬੀ ਅਤੇ ਛਲਾਵੇ ਭਰਤੀ ਯਾਤਰੀ ਨੇ ਕਟੱਕੂ ਮੱਟੂ ਵਿੱਚ। ਇਹ ਪੜਨਾ ਨਹੀਂ ਹੁੰਦਾ ਸੀ। ਭਾਰਤ ਦੀ ਮੈਨੂਫੈਕਚਰਿੰਗ ਐਕਟ ਸਿੰਘ ਸਿੰਘ ਨਰਮੀ। ਡਾਬਰ ਖਰੀਦਣ ਜਾ ਰਹੀ ਹੈ ਕੋਲਾ ਕੋਕਾ ਕੋਲਾ 'ਚ ਹਿੱਸੇਦਾਰੀ, ਬਾਰਾਂ ਕਰੋੜ ਦੀ ਹੋਵੇਗੀ ਡੀਲ। ਮੈਚਾਂ ਦੀਆਂ ਕਰੀਏ ਗੱਲਾਂ। ਬੈਡਮਿੰਟਨ ਖਿਡਾਰੀ ਨਿਤੇਸ਼ ਕੁਮਾਰ ਨੇ ਜਿੱਤਿਆ ਸੋਨਾ। ਖੂਬਸੂਰਤ ਔਰਤਾਂ ਦੀ ਗੱਲ। I I R E E U E E B. Katrina Kaif ਨੇ ਪਾਏ ਛੇ ਕਰੋੜ ਦੇ ਕੱਪੜੇ। ਓ ਮਾਈ ਗੋਡ,
ਪਹਿਲਾਂ ਤਾਂ ਨਿਊਜ਼ਪੇਪਰ ਨੂੰ ਬਸ ਚੰਗੀ ਤਰ੍ਹਾਂ ਫੜੋ।
ਓ ਮਾਈ ਗੋਡ। ਤਿੰਨ ਕਰੋੜ ਬਿਆਸੀ ਹਜ਼ਾਰ ਸੱਤ ਲੱਖ ਸੱਤ ਸੌ ਤੀਹ ਰੁਪਏ ਦੀ ਨਿਕਲੀ ਰਾਸ਼ੀ। ਜਗਬਾਣੀ ਵਿਕਰਮਜੀਤ ਨਾਲ ਖਤਮ ਕਰ ਦਿਓ। ਕਿਆ ਬਤਾ ਆਪਣੀ।
ਲੱਗੇ ਬ੍ਰੈਡ ਖਾਣ।
ਖੋਲ ਲਿਆ ਸੀ ਉਹ ਆ। ਐ ਵੇਖੋ, ਇੱਕ ਖੋਲ ਲਿਆ ਵੀ ਸੀਗਾ।
ਉਹ ਤਾਂ ਤੁਹਾਡੇ ਕੋਲ ਹੀ ਉੱਪਰ।
ਐਵੇਂ ਕ- ਇਹਦੇ ਰੰਗ ਦਾ ਖੋਲ।
ਮੰਮਾ ਬਣਾਉਂਦੇ ਪਏ ਸੀਗੇ ਰੋਟੀ। ਮੰਮਾ ਨੇ ਅੱਜ ਕੀ ਬਣਾਇਆ ਸੀਗਾ, ਤੁਹਾਨੂੰ ਦਿਖਾਉਂਦੇ ਆ। ਬਹੁਤ ਟੇਸਟੀ ਆ, ਬਹੁਤ ਟੇਸਟੀ। ਮੈਂ ਮਸ਼ੀਨ ਲਾਈ ਹੋਈ ਸੀ, ਕੱਪੜੇ ਧੋਂਦੀ ਪਈ ਸੀਗੀ। ਮੰਮਾ, ਕੀ ਸੀ ਆਹ ਬਣਾਇਆ ਤੁਸੀਂ?
ਹਾਲੋਂ।
ਹਾਲੋਂ।
ਹਾਲੋਂ ਦੀ ਭੁਰਜੀ।
ਹਾਲੋਂ ਦੀ ਭੁਰਜੀ। ਹਾਂ, ਦੇਖੋ, ਆਹੀ ਹੈ ਨਾ।
ਹਮ।
ਗੰਮਾ ਗੰਮ। ਮੈਨੂੰ ਤਾਂ ਬਹੁਤ ਸਵਾਦ ਲੱਗੀ। ਮੰਮਾ ਕਹਿੰਦੇ ਮੱਕੀ ਦੀਆਂ ਰੋਟੀਆਂ ਬਣਾਉਣੇ ਨਾਲ।
ਮੈਂ ਨੌਣ ਲੱਗੀ ਆ ਬਸ।
ਲਾਉਣ ਲੱਗੇ।
ਆਹੋ, ਮੈਂ ਉਹ ਰੱਖ ਲਿਆ ਉਹਲੇ, ਮੈਂ ਕਿਹਾ ਜੇ ਪਰੌਂਠੀਆਂ ਕਹੂਗਾ ਬਣਾ ਦਾਂਗੇ ਦੂਜੀ।
ਠੀਕ ਆ।
ਹਨਾ।
ਤੇ ਉਹ ਭਰਾ ਚ ਤਾਂ ਉਹ ਆ।
ਇਹ ਆਹੋ, ਹੁਣ ਕੀ? ਹੂੰ।
ਹੁਣ ਫੇਰ ਹੁਣ ਕਿੱਦਾਂ ਕਰੀਏ?
ਨਾ, ਕੀ ਕਰਾਂ?
ਥਾਲ ਚ ਵੀ ਨਹੀਂ, ਥਾਲ ਹੀ ਵੀ ਹੈ ਨਹੀਂ।
ਜਿਹੜਾ ਉਹਦੇ ਚ ਸਮਾਨ ਕੀ ਆ?
ਉਹ ਐਵੇਂ ਹੀ ਆ, ਸੁੱਟਦੀ ਹੈ ਨਾ। ਇਹ ਹੁਣ ਕੀ ਕਰਨਾ? ਹਾਂ ਹਾਂ
ਕੋਲ ਪਕਾ
ਉਹ ਚ ਕੱਢਣਾ ਹੀ ਸਾਗ ਚ ਹੈ।
ਇਹ ਚ ਕੱਢ ਲਈਏ।
ਹਾਂ, ਮੈਂ ਆਟਾ ਪਿਆ ਮਲ ਲਵਾਂ। ਮੈਂ ਕਿਹਾ ਉਹਦਾ ਮੈਨੂੰ ਆ ਪਿਆ ਸੀ ਵਿਕਰਮ ਨੇ, ਮੈਂ ਕਿਹਾ ਪਰੌ ਕੀ ਪਤਾ ਭੁਰਜੀ ਨਾ ਖਾਵੇ ਤੇ ਫਿਰ ਪਰੌਂਠੀਆਂ ਲਾ ਦੂੰਗੀ।
ਹਾਂ, ਇੱਕ ਤਾਂ ਸਾਡੇ ਵਿਕਰਮ ਦੀਆਂ ਡਿਮਾਂਡਾਂ ਬਹੁਤ ਆ।
ਉਹਦੇ ਕਰਕੇ ਮੈਂ ਆਟਾ ਰੱਖ ਲਿਆ ਆ। ਮੈਂ ਕਿਹਾ ਫਿਰ ਸ਼ਾਮ ਦੀ ਗੁੰਨਣਾ।
ਮੈਂ ਇਹਦੇ ਚ ਪਾਉਣੀ ਆ ਉਹ ਸਾਗ ਨਾ ਇਹਦੇ ਚ ਪਾ ਲੈਨੇ ਆ।
ਆਟਾ ਕੱਢ
ਮੈਨੂੰ ਤਾਂ ਏਦਾਂ ਲੱਗਾ ਸੀਗਾ ਕਿ ਰਾਤ ਜਿੱਦਾਂ ਮੀਂਹ ਪਿਆ ਹੁੰਦਾ। ਤੁਸੀਂ ਦੱਸਿਓ ਕਿ ਰਾਤ ਮੀਂਹ ਪਿਆ ਸੀ? ਮੈਨੂੰ ਤਾਂ ਏਦਾਂ ਲੱਗਦਾ ਸੀ ਕਿਉਂਕਿ ਮੈਂ ਮਾਰਨਿੰਗ ਉੱਠੀ ਸੀਗੀ। ਕੱਲ ਦਾ ਵੀ ਮੀਂਹ ਦੱਸਿਆ ਵੈਸੇ ਤਾਂ। ਅੱਜ ਹਵਾ ਬਹੁਤ ਚੱਲਦੀ ਪਈ ਆ, ਬਚ ਕੇ ਰਹੋ ਸਾਰੇ ਜਾਣੇ। ਕੰਮ ਕਾਰ ਸਾਡੇ ਜਿਹੜੇ ਆ ਹਜੇ ਤੱਕ ਨਹੀਂ ਨਿਬੜੇ, ਸਵੇਰ ਦੇ ਲੱਗੇ ਹੋਏ ਆ। ਖੜੇ ਪੈਰ ਇਹ ਕਿਤੇ ਨਾ ਕਿਤੇ ਕਹਿ ਦਿੰਦੇ ਜਾਣ ਲਈ ਤੇ ਸਾਡਾ ਕੰਮ ਵਿੱਚੇ ਹੀ ਰਹਿ ਜਾਂਦਾ ਆ। ਤੇ ਇਸ ਕਰਕੇ ਕੰਮ ਕੁਮ ਆਪਣਾ ਫਿਨਿਸ਼ ਕਰ ਲਈਏ, ਕੰਮ ਕੁਮ ਆਪਣਾ ਫਿਨਿਸ਼ ਕਰਕੇ ਤੁਹਾਡੇ ਨਾਲ ਕਰਦੇ ਆ ਫਿਰ ਗੱਲਬਾਤ। ਚੁੱਲ੍ਹਾ ਬਾਲਣ, ਹਾਏ ਚੁੱਲ੍ਹਾ ਨਹੀਂ, ਮਤਲਬ ਠੰਡ ਲੱਗਣ ਡਈ ਹੈ, ਇਸ ਕਰਕੇ ਅਸੀਂ, ਓਏ ਮੰਮੀ, ਅਸੀਂ ਲੈ ਕੇ ਚੱਲੇ ਸੀ ਅੰਦਰ, ਉਹ ਅੱਗ ਲੈ ਕੇ ਚੱਲੇ ਸੀਗੇ।
ਲਾਈ ਪਰੇ ਹੋਈ। ਗੇਟ ਲਾ ਦੇ, ਗੇਟ ਲਾ ਦੇ।
ਮੰਮਾ ਧਿਆਨ ਨਾਲ, ਕਿਉਂਕਿ ਠੰਡ ਸਾਨੂੰ ਬਹੁਤ ਲੱਗਣ ਡਈ ਹੈ, ਇਸ ਕਰਕੇ ਅਸੀਂ ਅੰਦਰ ਲੈ ਗਏ ਬਾਲਣ ਵਗੈਰਾ, ਅੰਦਰ ਹੀ ਲੈ ਗਏ ਤੇ ਬਹੁਤ ਜ਼ਿਆਦਾ ਬੁਰਾ ਹਾਲ ਆ।
ਇਹ ਅੱਗ ਨਾਲ ਚੀਕ ਚੂਕ ਤੇ ਨਹੀਂ, ਵਿੱਚ ਅੱਗ ਤੇ ਨਹੀਂ ਹੈਗੀ।
ਉਹਨੂੰ ਤੇ ਪੈਰ ਰੱਖ ਦੇ, ਪੈਰ ਰੱਖ ਦੇ ਤੇ ਪੈਰ ਰੱਖ ਦੇ, ਰੱਖ ਦੇ, ਰੱਖ ਦੇ, ਪੈਰ ਰੱਖ, ਪੈਰ ਰੱਖ, ਪੈਰ ਰੱਖ, ਪੈਰ ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ। ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਜ਼ੋਰ ਨਾਲ, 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 ਓਹੋ, ਜ਼ੋਰ ਨਾਲ ਮਾਰ, ਜ਼ੋਰ ਨਾਲ।
ਆਹ ਤਾਂ ਕੋਈ ਹੁੰਦੀਆਂ।
ਹਾਂਜੀ ਮਿਸਟਰ ਹੈਂਡਸਮ ਬੇਬੀ, ਵਾਹ ਕਰਦੀ ਆ।
ਇਹ ਪਾਣੀ ਕੱਢਦੀ ਜਿਹੜਾ ਐਕਸਟਰਾ ਇਹਦੇ ਚ ਨਾ, ਮੰਮਾ ਕਹਿੰਦੇ ਇਹਦੇ ਚ ਐਕਸਟਰਾ ਪਾਣੀ ਕੱਢ ਦੇ।
ਅੱਛਾ ਅੱਛਾ, ਠੀਕ ਆ, ਓਕੇ।
ਵੇਖੋ ਇਹ
ਲੋ ਜੀ, ਅੱਜ ਸਾਡੇ ਘਰੇ ਬਣਦਾ ਪਿਆ ਸਾਗ। ਜਿਹਨੇ ਜਿਹਨੇ ਸਾਗ ਖਾਣਾ ਤੁਸੀਂ ਆ ਸਕਦੇ ਹੋ।
ਹਾਂ, ਹੁਣ ਅਸੀਂ ਆ ਮੰਮਾ ਕੀ ਸੀਗੀ ਆਹ ਹਾਲੋਂ ਦੀ ਸਭ ਭੁਰਜੀ ਬਣਾਈ
ਹਾਲ ਹੁੰਦੀ ਭੁੱਲ
ਫਾਲੋ ਦੀ ਸਬਜ਼ੀ, ਹਾਂ,
ਸੀ ਤੇ ਨਾਲ ਆਹ ਸੀ
ਨਾਲ ਮੇਰੀਆਂ ਨਾਲ ਕਣਕ ਦੀਆਂ ਵੀ ਆ, ਮੱਕੀ ਦੀਆਂ ਵੀ।
ਮੱਕੀ ਦੀਆਂ ਰੋਟੀਆਂ ਤੇ ਨਾਲ ਕਹਿੰਦੇ ਹੋਵੇ ਸਾਗ।
ਕਣਕ ਦੀ ਵੀ ਹੈ, ਮੱਕੀ ਦੀ ਵੀ ਹੈ। ਮੰਮਾ ਇਹਨੂੰ ਹਿਲਾ ਦਾਂ ਸਾਗ ਨੂੰ?
ਹਾਂ, ਹਲਾ ਦੇ ਉੱਤੇ ਥੱਲੇ ਕਰ ਦੇ, ਜਿੱਦਾਂ ਹਰਾ ਹਰਾ ਜਿਹਾ ਥੱਲੇ ਕਰ।
ਬਾਹਰ ਵਾਲਿਆਂ ਦਾ ਬਹੁਤ ਦਿਲ ਕਰਦਾ ਹੋਣਾ ਸਾਗ ਖਾਣ ਨੂੰ,
ਹਾਂ,
ਸਹੀ ਗੱਲ।
ਜਿਹੜੇ ਬਾਹਰ ਆ ਨਾ।
ਹੋਰ
ਆ ਲੈ,
ਚਲੋ ਕੋਈ ਦੇਖੋ ਵੀ ਸਾਡਾ ਸਾਗ ਬਣਦਾ, ਸਾਗ ਬਣਦਾ ਕਿੱਧਰ ਨੂੰ।
ਦੇਖੀ ਮਾੜਾ ਜਿਹਾ ਇਹਨੂੰ ਇਹ ਹੋ ਗਿਆ।
ਦੇਖਿਓ, ਮੈਂ ਅੱਜ ਆ ਫਸਟ ਟਾਈਮ ਲੱਗੀ ਕਰਨ ਏਦਾਂ, ਮੈਂ ਸਾਗ ਵੱਲ ਧਿਆਨ ਹੀ ਨਹੀਂ ਦਿੱਤਾ। ਆਈ ਮੰਮਾ, ਮੈਂ ਉਦਣ ਕਹਿੰਦੀ ਸੀ ਮੰਮਾ ਨੂੰ, ਮੈਂ ਕਿਹਾ ਮੈਨੂੰ ਮੱਕੀ ਦੀਆਂ ਰੋਟੀਆਂ ਸਿਖਾ ਦਿਓ। ਉਦਣ ਸਾਨੂੰ ਕਾਹਲੀ ਬਹੁਤ ਸੀਗੀ, ਹਨਾ ਅੰਮਾ?
ਹਾਂ।
ਅੱਜ ਵੀ ਕਾਹਲੀ ਕਾਹਲੀ ਚ ਬਣਾਈ। ਮੈਂ ਕੱਪੜੇ ਧੋਤੀ ਸੀ, ਮੰਮਾ ਨੇ ਮੱਕੀ ਦੀ ਰੋਟੀ ਬਣਾ ਲਈ, ਮੰਮਾ ਨੇ ਕਿਚਨ ਦਾ ਕੀਤਾ। ਤੇ ਹੁਣ ਇਹਦੇ ਚ ਜਿਹੜਾ ਐਕਸਟਰਾ ਪਾਣੀ ਉਹ ਕੱਢ ਦੇਣਾ। ਮੰਮਾ, ਨਿਕਲ ਹੀ ਗਿਆ ਨਾ ਵੈਸੇ?
ਆ ਬਸ ਹੁਣ ਪਾ ਦੇ ਸਾਗ। ਆ ਚੱਕ ਕੇ ਪਾਈ ਜਾ ਥੋੜਾ ਥੋੜਾ ਚੰਗੀ ਤਰ੍ਹਾਂ ਦੱਬ ਕੇ।
ਅੱਛਾ, ਠੀਕ ਆ। ਹੁਣ ਮੈਂ ਜਿਹੜਾ ਸਾਗ ਆ ਨਾ, ਥੋੜਾ ਥੋੜਾ ਕਰਕੇ ਇਹਦੇ ਚ ਪਾ ਦੇਣਾ।
ਫੇਰ ਹੀ ਫੇਰ ਸੀਟੀਆਂ ਲਵਾਵਾਂਗੇ।
ਮਨਵੀਰ ਕਹਿੰਦਾ ਕਿ ਮੈਨੂੰ ਕੰਟ ਹੁੰਦਾ ਉਹ ਲਾ ਕੇ।
ਸਾਗ ਜਿਹਾ ਚੰਗੀ ਤਰ੍ਹਾਂ ਬਹਿ ਗਿਆ ਨਾ, ਫਿਰ ਆਪਾਂ ਕੁੱਕਰ ਬੰਦ ਕਰਕੇ ਸੀਟੀਆਂ ਲਵਾ ਦੇਣੀਆਂ।
ਠੀਕ ਆ। ਤੇ ਜਦੋਂ ਹਾਂ, ਫਿਰ ਬਾਹਰ ਬਣਾਇਆ ਨਹੀਂ ਇਸ ਕਰਕੇ ਕਿਉਂਕਿ ਬੱਦਲ ਹੋਇਆ ਪਿਆ ਸੀ, ਚੁੱਲ੍ਹਾ ਬਾਲਿਆ ਹੀ ਨਹੀਂ।
ਬਣਾਉਣਾ ਬਾਹਰ ਸੀਗਾ, ਬੱਦਲ ਹੋਇਆ।
ਤੇ ਲੱਕੜਾਂ ਵਗੈਰਾ ਉਦਾਂ ਮੰਗਾ ਮੰਗਵਾ ਲਈਆਂ ਸੀ ਮੰਮਾ, ਬਹੁਤ ਇੰਨਾ ਕੁ ਲੱਕੜਾਂ ਵਗੈਰਾ ਮੰਗਵਾ ਲਈਆਂ ਸੀਗੀਆਂ। ਤੇ ਹੁਣ ਫਿਰ ਸਾਡਾ ਇਹਦੇ ਤੇ ਕੰਮ ਹੋਊ, ਕਿਉਂਕਿ ਅੱਜ ਦੋ ਤਿੰਨ ਦਿਨ ਹੋ ਗਿਆ ਥੋੜਾ ਬਿਜ਼ੀ ਸੀਗੇ, ਇਸ ਕਰਕੇ ਕੰਮ ਵੀ ਨਹੀਂ ਚੱਜ ਨਾਲ ਹੁੰਦਾ ਸੀਗਾ। ਤਾਂ ਕਰਕੇ ਹੁਣ ਆਪਾਂ ਘਰ ਦਾ ਕੰਮ ਵੀ ਫਿਨਿਸ਼ ਕਰਦੇ ਪਏ ਆ। ਤੇ ਕੱਪੜੇ ਸੀਗੇ, ਮਸ਼ੀਨ ਨਾ ਥੋੜਾ ਜਿਹਾ ਪਤਾ ਨਹੀਂ ਕੀ ਕਰਨ ਲੱਗ ਗਈ ਆ, ਜਿੱਦਾਂ ਨਾ ਵਾਈਟ ਜਿਹੜਾ ਕੱਪੜਾ ਹੁੰਦਾ ਨਾ, ਉਹ ਨਾ ਜੰਗਾਲ ਜਿਹਾ ਮਤਲਬ ਜਿੱਦਾਂ ਦੇਣ ਲੱਗ ਗਈ ਆ, ਹਨਾ ਮੰਮਾ? ਏਦਾਂ ਹੀ ਆ ਨਾ, ਕੱਪੜਾ ਨਾ ਪੀਲਾ ਪੀਲਾ ਜਿਹਾ ਹੋਣ ਲੱਗ ਜਾਂਦਾ ਆ, ਇਸ ਕਰਕੇ।
ਹਾਂ। ਪਾਣੀ ਪੁੱਛਣਾ ਚਾਹੀਦਾ ਤਾਂ।
ਮਾਈ ਗੋਡ, ਹਵਾ ਦੇਖੋ ਕਿੰਨੀ ਅੱਜ। ਓਏ ਹੋਏ ਹੋਏ ਹੋਏ, ਹੁਣ ਉਹ ਬੱਲੇ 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 ਬੱਲੇ, ਰੋਟੀ ਲੱਗੇ ਖਾਣ। ਇੱਧਰ ਕੰਟੂ ਟਾਟੂ
ਆਹ ਤਾਂ ਮੈਂ ਚੱਕੀ ਨਹੀਂ, ਮੈਂ ਕਿਹਾ ਇਹ ਬੈਠ ਗਈ ਆ।
ਟੀਵੀ ਦੇਖੀ ਜਾਂਦਾ ਨੰਨੂ ਸਾਡਾ, ਟੀਵੀ ਦੇਖਣ ਨੂੰ।
ਮੰਨੂ, ਇੱਥੇ ਬੈਠ ਕੇ ਪੁੱਤ ਦੇਖ।
ਉਹ ਉਹ ਥੱਲੇ ਪਾਣੀ ਆ ਪੁੱਤ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਲੈ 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 ਲੈ।
ਮੰਨੂ, ਆਜਾ। ਲੋ ਜੀ, ਆਪਾਂ ਤਾਂ ਮੈਨੂੰ ਲੇਸ ਦੇ ਦੇ ਖਾਣ ਲਈ ਪਲੀਜ਼ ਪਲੀਜ਼। ਦੇ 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 ਦੇ। ਲੇਜ਼ ਨਹੀਂ ਦਿੰਦਾ, ਹੱਥ 'ਚ ਇਹਨੇ ਲੇਸ ਫੜੀ ਹੋਈ ਆ, ਲੇਸ ਫੜਾਉਂਦਾ ਨਹੀਂ ਮੈਨੂੰ। ਦੇ, ਭਾਜੋ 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 ਭਾਜੋ। ਆਇਆ ਪੁੱਤ, ਕੈਪ ਲੈ ਲਾ, ਆਜਾ, ਨਾਲੇ ਕੈਪ ਦਾ ਆਜਾ, ਆਜਾ, ਨਾਲੇ ਕੈਪ ਦੇ ਦਾ। ਮੰਮਾ ਲੱਗੇ ਆ ਸਾਗ ਦਾ ਸਮਾਨ ਕੱਟਣ। ਅੱਛਾ, ਥੋੜੀ ਦੇ ਦੇ ਫੇ। ਹਾਂ, ਥੋੜੀ ਦੇ ਦੇ ਫੇ। ਤੇ ਮੰਮਾ ਸਮਾਨ ਦਾ ਸਮਾ- ਸਮਾਨ ਕੱਟਦੇ ਪਏ ਆ, ਨਾਲ ਨਾਲ ਅੱਗ ਸੇਕਦੇ ਪਏ ਆ। ਆਹੋ,
ਅੱਜੇ ਅੱਜੇ ਹਵਾ ਵਗਣ ਲੱਗੀ, ਅੱਜੇ ਹੱਥ ਲਵਾਤੀ।
ਅੱਜ ਹੀ ਬਣਿਆ, ਹੱਥ ਲਵਾਤੇ ਸੀਗੇ।
ਤੇ ਜੇ ਰੋਜ਼ ਆਹੀ ਕੰਮ ਹੋਇਆ ਫਿਰ ਤਾਂ ਬਹੁਤ ਜ਼ਿਆਦਾ ਔਖਾ ਹੋਣਾ।
ਹੂੰ, ਅੱਖਾਂ ਮੰਮਾ
ਉਹ ਤਾਂ ਅੱਜ ਸ਼ੁਰੂਆਤ ਹੀ ਹੋਈ।
ਕੱਟਦੇ ਸਮਾਨ, ਨਾਲ ਨਾਲ ਧੂੰਆਂ ਪਈ ਜਾਂਦਾ ਅੱਖਾਂ 'ਚ।
ਬਹੁਤ ਬੁਰਾ ਹਾਲ ਆ।
ਆ ਗਈ। ਮਮਾ ਪਿਆਜ਼ ਲੈ ਕੇ ਅੰਦਰ ਆਉਂਦਾ, ਉਹਨਾਂ ਦੇ ਆ ਕੀ ਲੱਗ ਗਿਆ। ਹਾਏ ਰੱਬਾ। ਪਾ ਕੀ ਕਰਦੇ ਸੀ?
ਸਾਗ ਦੀ ਤਿਆਰੀ ਤੁੜਕਣ ਦੀ।
ਸਾਗ ਜਿਹੜਾ ਸਾਡਾ ਹੋ ਗਿਆ ਰੈਡੀ ਤੇ ਮੰਮਾ ਲੱਗਿਆ ਤੜਕਾ ਲਾਉਣ ਤੇ ਮੈਂ ਲੱਗੀ ਆਂ ਆਟਾ ਗੁੰਨਣ। ਫਿਰ ਸਾਡਾ ਕੁਝ ਪਤਾ ਨਹੀਂ ਹੈਗਾ ਪਲੈਨਿੰਗ ਪਲੂਨਿੰਗ ਦਾ।
ਹਮ।
ਤੇ ਵਿਕਰਮ ਨੂੰ ਹਜੇ ਫੋਨ ਆਇਆ ਆ, ਇਸ ਕਰਕੇ ਉਹ ਬਿਜ਼ੀ ਆ। ਹੁਣ ਮੈਂ ਗੁੰਨ ਲਵਾਂ ਆਟਾ।
ਤਾਂ ਕਰਕੇ ਹੁਣ ਅਸੀਂ ਆਪਣੀ ਤਿਆਰੀ ਕਰ ਲਈਏ, ਆਪਣੀ ਤਿਆਰੀ ਕਰ ਲਈਏ ਫੁੱਲ।
ਹਾਂਜੀ, ਅਸੀਂ ਅਸੀਂ ਮਤਲਬ ਸਾਨੂੰ ਨਾ ਕਵੇ, ਮਤਲਬ ਅਸੀਂ ਆਪ ਮਤਲਬ ਰੈਡੀ ਹੋ ਜਾਈਏ ਵੀ ਤੁਸੀਂ ਆਹ ਕੰਮ ਨਹੀਂ ਕੀਤਾ, ਤੁਸੀਂ ਉਹ ਕੰਮ ਨਹੀਂ ਕੀਤਾ, ਤੁਹਾਡੇ ਕਰਕੇ ਮੈਂ ਲੇਟ ਹੋ ਗਿਆ, ਜੇ ਵੋ ਏਦਾਂ ਬਹੁਤ ਕਰ ਦਿੰਦੇ ਆ।
ਤੁਸੀਂ ਆਹ ਕੰਮ ਨਹੀਂ ਕੀਤਾ।
ਇਸ ਕਰਕੇ ਅਸੀਂ ਕਿਹਾ ਵੀ ਅਸੀਂ ਆਪਣਾ ਕੰਮ ਫਿਨਿਸ਼ ਕਰਕੇ ਤੇ ਪਹਿਲਾਂ ਜਿਹੜਾ ਪਾਣੀ ਆ ਬਹੁਤ ਠੰਡਾ ਆ, ਇਹ ਹੱਥ ਲਾਉਣ ਨੂੰ ਜੀ ਵੀ ਨਹੀਂ ਕਰਦਾ। ਮੈਂ ਗੁੰਨ ਲਵਾਂ ਆਟਾ ਤੇ ਕਿਉਂਕਿ ਠੰਡ ਵੀ ਆ, ਜੇ ਜਾਣਾ ਹੋਇਆ ਤਾਂ ਵੀ ਠੀਕ ਆ, ਜੇ ਨਹੀਂ ਜਾਣਾ ਹੋਇਆ ਫਿਰ ਵੀ ਅਸੀਂ ਆਪਣੇ ਬਿਸਤਰਿਆਂ 'ਚ ਟਾਈਮ ਦੇ ਨਾਲ ਲੰਮੇ ਪਵਾਂਗੇ।
ਬਿਸਤਰਾ ਹਾਂ, ਅੱਜ ਠੰਡ ਜ਼ਿਆਦਾ।
ਇਹ ਅੱਜ ਸਵੇਰ ਦਾ ਕਹੀ ਜਾਂਦੇ ਆ ਜਾਣਾ ਜਾਣਾ, ਮੈਂ ਕਿਹਾ ਨਹੀਂ ਨਹੀਂ ਜਾਣਾ ਆਪਾਂ, ਕਿਉਂਕਿ ਠੰਡ ਬਹੁਤ ਆ, ਇਸ ਕਰਕੇ ਵੀ ਆ ਤੇ ਸਾਡਾ ਕੰਮ ਵੀ ਬਹੁਤ ਸੀਗਾ ਅੱਜ ਘਰ ਦਾ, ਤਾਂ ਕਰਕੇ ਅਸੀਂ ਜ਼ਿਆਦਾ ਇਹਨਾਂ ਨੂੰ ਕਹੀ ਜਾਂਦੇ ਸੀ ਵੀ ਨਹੀਂ ਜਾਣਾ ਨਹੀਂ ਜਾਣਾ। ਤੇ ਹੁਣ ਆਪਾਂ ਆਟਾ ਵਗੈਰਾ ਗੁੰਨ ਲਈਏ। ਸਾਡਾ ਜਿਹੜਾ ਕੱਟ ਹੋ ਗਿਆ ਸਾਰਾ, ਆ ਵੀ ਪਈ ਆ, ਉਹ ਵੀ ਪਈ ਆ, ਤੇ ਜਿਹੜਾ ਸਾਗ ਦਾ ਜਿਹੜਾ ਬੁਰਾ ਹਾਲ ਸਾਡੇ ਹੋ ਗਿਆ ਆ,
ਰਿੱਝ ਰਿੱਝ ਕੇ
ਇਹਦਾ ਹੋ ਗਿਆ ਮੰਦਾ ਹਾਲ। ਤੇ ਜਿਹੜੀ ਸਾਡੀ ਉਹ ਆਹ ਦੇਖੋ ਕੀ ਹਾਲ ਬਣ ਗਿਆ।
ਉਬਾਲਾ ਆ ਕੇ।
ਆ ਅਸੀਂ ਭੁਰਜੀ ਬਣਾਈ ਸੀ ਅੱਜ, ਆਹ ਦੇਖੋ। ਬਾਕੀ ਅਸੀਂ ਜਦੋਂ ਤੜਕਾ ਲੱਗਦਾ ਤੁਹਾਨੂੰ ਉਦੋਂ ਅਸੀਂ ਦਿਖਾਉਂਦੇ ਆ। ਜੀ ਮੈਂ ਲੱਗੀ ਆਟਾ ਗੁੰਨਣ ਤੇ ਕੰਮ ਕੁੰਮ ਕਰਕੇ ਅਸੀਂ ਹੋ ਜਾਈਏ ਫ੍ਰੀ। ਤਾਂ ਇਹ ਦੋਨੋਂ ਜਣੇ ਲੱਗੇ ਹੋਏ ਬਾਹਰ, ਮਨਵੀਰ ਵੀ ਉਹ ਵੀ ਨਹੀਂ ਆਇਆ ਅੰਦਰ ਹੁਣ, ਕਿਉਂਕਿ ਜਦੋਂ ਇਹ ਅੰਦਰ ਆ ਜਾਂਦਾ ਨਾ ਬਾਅਦ ਵਿੱਚ ਬਾਅਦ ਵਿੱਚ ਕਹੂਗਾ ਮੈਨੂੰ ਆਹ ਚੀਜ਼ ਦੇ ਦਿਓ, ਉਹ ਚੀਜ਼ ਦੇ ਦਿਓ, ਤੇ ਇਹਨੂੰ ਹਜੇ ਪਤਾ ਨਹੀਂ ਹੈਗਾ ਮੰਮੀ ਆਪਾਂ ਅੰਦਰ ਆ।
ਹੂੰ ਹੂੰ
ਮਤਲਬ ਉਹਨੂੰ ਏਦਾਂ ਹੀ ਲੱਗਦਾ ਕਿ ਉੱਧਰ ਹੀ ਆ।
ਹਾਂ, ਤਾਂ ਹੀ ਨਹੀਂ ਆਇਆ।
ਹਮ। ਸਾਡਾ ਤੜਕਾ ਲੱਗ ਚੁੱਕਾ ਆ, ਤੜਕਾ ਹੋ ਗਿਆ ਲਾਲ ਤੇ ਮੈਂ ਗੁੰਨ ਲਿਆ ਆਟਾ।
ਨਹੀਂ ਕੌਣ। ਹੁਣ ਅਸੀਂ ਆਪਾਂ ਭਾਂਡੇ ਟੀਚਰ ਚੱਕ ਕੇ ਨਾਲ ਹੀ ਰੋਟੀ ਮੈਂ ਸਿੱਕਾ ਆਉਂਦੀਆਂ ਆ, ਕੋਈ ਯਾਦ ਕਰਦਾ।
ਮੰਮਾ ਨੂੰ ਮੰਮਾ ਏਦਾਂ ਕਰਾ ਤੂੰ ਬਿੱਕੂ ਕੀ ਕਰਦੇ?
ਬੈਠੀ ਆ ਬਾਹਰ।
ਕਾਲੂ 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 ਕਾਲੂ
ਭਾਈ ਵੀਰ, ਹੋਰ ਸੁਣਾਓ ਕਿੱਦਾਂ?
ਕਿੱਦਾਂ ਕਿੱਦਾਂ ਬਿੱਕੂ ਉਹ ਅਸੀਂ ਕਰਦੇ ਪਏ ਕੰਮ, ਮਨਵੀਰ ਨੇ ਕਾਂਟਨ ਵੀ ਲਾਏ ਤੇ ਦੇਖਣ ਵੀ ਨਹੀਂ ਦਿਆ ਹੈਗਾ। ਮੈਂ ਗੁਰਬਾਣੀ ਲੱਗੀ ਲਾਉਣ।
ਹਾਂਜੀ, ਅੱਜ ਮਹਾਵੀਰ ਭਰਾ ਦਾ ਹੈਗਾ ਬਰਥਡੇ, ਮਹਾਵੀਰ ਦਾ ਹੈਗਾ ਬਰਥਡੇ ਤੇ ਮਹਾਵੀਰ ਭਾਜੀ ਰੋਟੀ ਖਾਣ ਆਏ ਅੱਜ ਬਾਹਰੋਂ। ਮਹਾਵੀਰ ਭਾਜੀ ਨੂੰ ਰੋਟੀ ਖਵਾਵਾਂਗੇ ਅੱਜ ਬਾਹਰੋਂ। ਮਾਈ ਭਾਜੀ ਕੀ ਖਾਣਾ ਅੱਜ?
ਮੈਂ ਕਿਹਾ ਆਪਾਂ ਕਹਿਤੀ ਆ ਸੇਬ ਭਾਜੀ ਤੇ ਹੋਰ ਗਾਜਰ ਹੈਂ।
ਹੈਂ, ਇੱਕ ਦੋ ਹੋਰ ਵਰਾਇਟੀ ਕਹਿਤੀਆਂ। ਮਹਾਵੀਰ ਭਾਜੀ ਉਹਨਾਂ ਦੇ ਬਰਥਡੇ ਦੀਆਂ ਅੱਜ ਸਾਰਿਆਂ ਨੂੰ
ਆਏ ਖਾਵਾਂਗੇ ਢਾਬੇ ਤੇ ਆਪਾਂ ਰੋਟੀ।
ਢਾਬੇ ਦੀ ਰੋਟੀ।
ਠੀਕ ਆ ਜੀ।
ਹਾਂ,
ਸੁੱਧ ਸੁੱਧ ਤੋਂ ਇਹ ਸੁੱਧ ਰੋਟੀ।
ਸੁੱਧ ਹੁੰਦੀ ਆ, ਸੁੱਧ ਸ਼ੁੱਧ।
ਹਾਂ, ਸ਼ੁੱਧ ਸੀ ਸ਼ੁੱਧ।
ਹਾਂ, ਤੇ ਰੋਟੀ ਹੁਣ ਆ ਜਾਣੀ ਆ, ਵੀ ਖਾਂਦੇ ਆ ਰੋਟੀ ਸਾਰੇ ਜਾਣੇ।
ਤੇ ਜਿਹੜਾ ਸਾਡਾ ਮੁੰਡਾ ਉਹ ਦੇ
ਇਹ ਤਾਂ ਚਾਹ ਦੇਖੋ।
ਆਹ ਦੇਖੋ ਜੀ, ਇਹ ਟੌਫੀ ਟੌਫੀ
ਅੰਕਲ ਨੂੰ ਇਹਨੇ ਸਪੈਸ਼ਲ ਦਿੱਤੀਆਂ ਟੌਫੀਆਂ।
ਮਨਵੀਰ, ਓਏ ਮਨੂ,
ਇਹਨੂੰ ਅੱਜ ਟੌਫੀਆਂ ਦੀ ਯਾਦ ਕਿੱਧਰੋਂ ਆਈ, ਮੈਨੂੰ ਤਾਂ ਇਹ ਨੀ ਸਮਝ ਲੱਗੀ।
ਉਹ
ਖਾਂਦਾ ਨਹੀਂ ਆਇਆ ਨਾ।
ਉੱਥੇ ਨਹੀਂ ਖਾਂਦਾ ਆ ਮਾਸੀ ਘਰੇ।
ਸਾਈਡ ਤੇ ਰੱਖੀ ਨਾ ਮੈਂ, ਸਾਈਡ ਤੇ ਰੱਖੀ।
ਫਲ ਫਲ ਤੇ ਖੋਲਾ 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 ਖੋਲਾ।
ਵਿਕਸ ਖਾਂਦਾ ਪਿਆ।
ਵਿਕਸ ਦੀ ਗੋਲੀ ਖਿੱਚ ਖਿੱਚ ਦੂਰ।
ਹਾਂ,
ਗਲਾ ਸਾਫ਼ ਹੋ ਜੇ ਮੇਰੇ ਇੱਥੇ ਲੱਗ ਜਾਂਦਾ ਆ
ਪ੍ਰੀਤੀ ਆ ਕੀ ਹੋਇਆ?
ਨੁਕਸਾਨ ਆ ਗਿਆ।
ਮੇਰੇ ਵੀ ਲੱਗਾ ਦੇਖੋ।
ਵਿੱਚ ਰਹਿਣ ਦੇ, ਲੱਥਣਾ ਨਹੀਂ ਇਹਨੂੰ।
ਉਹ ਵਾਲੇ ਟੇਬਲ ਤੇ ਆਪਾਂ ਬੈਠੇ ਸੀ, ਉਹਨੂੰ ਰੰਗ ਹੋਇਆ ਸੀਗਾ, ਪਰਸੋਂ ਦਾ ਹੋਇਆ ਉਹ ਕਹਿੰਦੇ। ਮਨਵੀਰ ਤੇਰੀ ਆਵਾਂ ਵੇ ਆਵਾਂ।
ਆਪਣੀ ਚੀਜ਼ ਨੂੰ ਹੱਥ ਨਹੀਂ ਲਾਉਣ ਦਿੰਦੇ ਆ, ਕਿਸੇ ਨੂੰ ਵੀ ਨਹੀਂ ਲਾਉਣ ਦਿੰਦੇ।
ਹਾਂ ਮਨਵੀਰ ਆਵਾਂ।
ਪੀਣਾ ਪਾਣੀ ਤੁਸੀਂ?
ਮੰਨੂ ਓਏ, ਉਹ ਟੋਪੀ ਖੋਲਦਾ, ਟੋਪੀ ਖੋਲਦਾ, ਟੋਪੀ ਖੋਲਦਾ ਉਹਦੇ।
ਪਾਣੀ ਪੀਣਾ? ਉਹ ਟੌਫੀ ਫੜੋ।
ਉਹ ਲੱਗਾ ਰਹਿਣ ਦੇ, ਇਹਨੂੰ ਇੱਕ ਇਹਨੂੰ ਲੱਗਾ ਰਹਿਣ ਦੇ,
ਦੇਖੀ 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 ਦੇਖੀ, ਉਹਦੇ ਉਹਦੇ ਉਹਦੇ
ਕਰਦਾ
ਖੋਲਿਆ
ਸਿਆਣਿਆਂ ਵਾਂਗੂ ਖੋਲਦਾ, ਦੇਖੀ ਦੇਖੀ, ਉਹਦੇ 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 ਦੇਖੀ ਦੇਖੀ। ਬੜੀ ਚੀਜ਼ ਆ ਇਹ ਹਨਾ ਪ੍ਰੀਤ।
ਜ਼ੋਰ ਲਾਉਂਦਾ ਪੂਰਾ,
ਲਿਆ ਮੈਂ ਖੋਲਾਂ।
ਖੁੱਲੀ ਨੀ ਜ਼ੋਰ ਲਾਉਂਦਾ।
ਹੈ ਹੋਰ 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 ਹੈ
ਟੌਫੀ।
ਚੱਲ ਮੈਂ ਕੋਲ
ਨਾ ਨਾ ਦਾਦੀ ਖੋਲਣੀ, ਦਾਦੀ ਖਾ ਲੈਣੀ। ਖੋਲਾ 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 ਮੈਨੂੰ ਖੋਲਾ ਦਾਦੀ ਤੋਂ, ਖੋਲਾ ਖੋਲਾ।
ਉਹਨੂੰ ਵਿਕਸ ਹੀ ਪਸੰਦ ਆਈਆਂ, ਦੇਖ ਲਓ।
ਆ ਚੱਕ ਅੰਦਰ।
ਕਹਿੰਦਾ ਮੈਂ ਆਪਣਾ ਗਲਾ ਠੀਕ ਰੱਖਾਂ, ਤੁਹਾਡਾ ਮੈਨੂੰ ਪਤਾ ਨਹੀਂ।
ਇਹ ਬਾਅਦ ਚ, ਬਾਅਦ ਚ ਪਹਿਲਾਂ ਖਾ।
ਭੁੱਖ ਮੇਰੀ ਕੰਟਰੋਲ ਨਹੀਂ ਹੋਈ ਉੱਤੇ।
ਕਿੱਦਾਂ?
ਖਾਧੀ ਉੱਥੇ ਰੋਟੀ?
ਹਾਂ, ਮੇਰੀ ਭੁੱਖ ਕੰਟਰੋਲ ਨਹੀਂ ਹੋਈ ਸੀ। ਮੈਂ ਮਾਸ ਮੰਮੀ ਨੂੰ ਕਹਤਾ, ਨਹੀਂ ਨਹੀਂ
ਕੋਈ ਸਬਜ਼ੀ ਹੋਰ ਲੈਣੀ? ਸਬਜ਼ੀ
ਆ ਲੋ
ਬਸ ਮੰਮਾ।
ਹੋਰ ਲੈਣੀ ਆ ਰਸ ਮਨੀ।
ਜੀ। ਹਾਂਜੀ, ਮਹਾਵੀਰ ਭਰਾ ਦਾ ਬਰਥਡੇ ਆ, ਕੇਕ ਲੈਣ ਆਏ ਆ ਤੇ ਕੇਕ ਲੈ ਲਈਏ। ਕਿਹੜਾ ਕੇਕ ਲਈਏ? ਚੱਕ ਮਹਾਵੀਰ ਕੇਕ ਭਾਈ, ਤੇਰੇ cake.
M A N.
M A N.
P P R double E T.
P Double E T Manpreet ਆ ਖੜਾ। ਹਾਂਜੀ, ਬਰਥਡੇ ਦਾ ਕੇਕ ਵੀ ਲੈ ਲਿਆ ਤੇ ਰਸਗੁੱਲੇ ਦਾ ਡੱਬਾ ਵੀ ਲੈ ਲਿਆ। ਪਿੱਛੋਂ ਚੀਕਾਂ ਜਿਹੀਆਂ ਕੌਣ ਮਾਰੀ ਜਾਂਦਾ? ਆਹ ਕੀ ਖਿੱਲ ਰਿਹਾ ਇੰਨਾ ਪਾਣੀ ਕਿੱਦਾਂ ਡੋਲਿਆ ਬੱਬਾ।